ਕਰਿਆਨੇ ਦੇ ਸਟੋਰ ਦੇ ਉੱਤੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਦੱਸੇ ਕਿ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਵਾਪਰੀ ਹੈ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ। ਬਟਾਲਾ ਦੇ ਵਿੱਚ ਦੱਸੇ ਕਿ ਇੱਕ ਕਰਿਆਨਾ ਸਟੋਰ ਦੇ ਉੱਤੇ ਗੋਲੀਆਂ ਚੱਲੀਆਂ, ਤਾਂ ਇਸ ਮਗਰੋਂ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਲੋਕੀ ਜੋ ਹੈ ਇੱਕੋ ਦਮ ਇਸ ਦੁਕਾਨ ਤੇ ਇਕੱਠੇ ਹੋ ਜਾਂਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਦੁਕਾਨ ਤੇ ਜੋ ਹੈ ਇੱਕ ਸ਼ਖਸ ਆਉਂਦਾ ਹੈ, ਦੁਕਾਨ ਮਾਲਿਕ ਤੋਂ ਪੈਸਿਆਂ ਦੀ ਮੰਗ ਕਰਦਾ ਹੈ, ਲੇਕਿਨ ਜਦੋਂ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਦੁਕਾਨ ਮਾਲਿਕ ਦੇ ਵੱਲੋਂ, ਤਾਂ ਉਸ ਮਗਰੋਂ ਇਸ ਸ਼ਖਸ ਦੇ ਵੱਲੋਂ ਦੱਸੇ ਕਿ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਿੰਨ ਰਾਉਂਡ ਜੋ ਹੈ ਫਾਇਰ ਕੀਤੇ ਜਾਂਦੇ ਨੇ ਤੇ ਜਿਸ ਮਗਰੋਂ ਦੱਸੇ ਕਿ ਇੱਕ ਸ਼ਖਸ ਦੇ ਜੋ ਹੈ ਇੱਥੇ ਗੋਲੀ ਵੀ ਲੱਗਦੀ ਹੈ, ਤਾਂ ਉਹ ਗੋਲੀ ਲੱਗਣ ਕਾਰਨ ਜ਼ਖਮੀ ਹੁੰਦਾ ਹੈ। ਹਾਲਾਂਕਿ ਉਸ ਨੂੰ ਮੌਕੇ ਤੇ ਹੀ ਹਸਪਤਾਲ ਪਹੁੰਚਾ ਦਿੱਤਾ ਜਾਂਦਾ, ਤਾਂ ਜਿਸ ਕਾਰਨ ਦੱਸੇ ਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਜਾਂਦਾ। ਲੇਕਿਨ ਇਹ ਤਸਵੀਰਾਂ ਜੋ ਹੈ ਉਹ ਤੁਹਾਨੂੰ ਵਿਖਾ ਰਹੇ ਹਾਂ, ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਭੀੜ ਇਕੱਠੀ ਹੋ ਜਾਂਦੀ ਹੈ ਇਸ ਕਰਿਆਨੇ ਦੇ ਸਟੋਰ ਦੇ ਉੱਤੇ ਜਦੋਂ ਗੋਲੀਆਂ ਚੱਲਦੀਆਂ ਨੇ। ਤਾਂ ਹਾਲਾਂਕਿ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜੋ ਸ਼ਖਸ ਜਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ, ਉਸ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਜਾਂਦਾ ਹੈ। ਦਰਅਸਲ ਦੱਸਦੇ ਕਿ ਜਦੋਂ ਸ਼ਖਸ ਨੇ ਗੋਲੀਆਂ ਚਲਾਈਆਂ ਤਾਂ ਉਸ ਵੇਲੇ ਦੁਕਾਨ ਮਾਲਕ ਦੇ ਬੇਟੇ ਦੇ ਵੱਲੋਂ ਜੋ ਹੈ ਇਸ ਗੋਲੀਆਂ ਚਲਾਉਣ ਵਾਲੇ ਸ਼ਖਸ ਨੂੰ ਜੋ ਹੈ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਦੋਵੇਂ ਜੋ ਹੈ ਇੱਕ ਹੱਥੋਂ ਪਾਈ ਹੋਣ ਲੱਗ ਪੈਂਦੇ ਨੇ। ਤਾਂ ਇਸ ਤੋਂ ਬਾਅਦ ਜੋ ਦੁਕਾਨ ਮਾਲਕ ਦਾ ਬੇਟਾ ਸੀਗਾ, ਉਹ ਆਪਣੇ ਪਿਤਾ ਨੂੰ ਬਚਾਉਣ ਦੇ ਲਈ, ਆਪਣੇ ਆਪ ਨੂੰ ਬਚਾਉਣ ਦੇ ਲਈ ਜੋ ਹੈ ਉਥੇ ਉਸ ਫਾਇਰਿੰਗ ਕਰਨ ਵਾਲੇ ਸ਼ਖਸ ਨੂੰ ਜੋ ਹੈ ਘਸੀਟ ਕੇ ਬਾਹਰ ਲੈ ਜਾਂਦਾ ਹੈ। ਦੁਕਾਨ ਦੇ ਬਾਹਰ ਤੱਕ ਜੋ ਹੈ ਉਸ ਨੂੰ ਕਾਬੂ ਕਰ ਲੈਂਦਾ ਹੈ ਤੇ ਉਸ ਤੋਂ ਬਾਅਦ ਬਾਕੀ ਵੀ ਲੋਕ ਉਥੇ ਇਕੱਠੇ ਹੋ ਜਾਂਦੇ ਨੇ, ਜਿਸ ਤੋਂ ਬਾਅਦ ਦੱਸੇ ਕਿ ਉਸ ਫਾਇਰਿੰਗ ਕਰਨ ਵਾਲੇ ਸ਼ਖਸ ਨੂੰ ਮੌਕੇ ਤੇ ਹੀ ਜੋ ਹੈ ਉਹ ਫੜ ਲੈਂਦੇ ਨੇ। ਹਾਲਾਂਕਿ ਇਸ ਮਗਰੋਂ ਦੱਸੇ ਕਿ ਕਾਰਨ ਦਾ ਫਿਲਹਾਲ ਕੋਈ ਪਤਾ ਨਹੀਂ ਲੱਗ ਸਕਿਆ ਕਿ ਕਿਉਂ ਇਹ ਫਾਇਰਿੰਗ ਜਿਹੜੀ ਹੈ ਆਖਰਕਾਰ ਕੀਤੀ ਗਈ ਸੀ। ਫਿਲਹਾਲ ਜੋ ਸ਼ੁਰੂਆਤੀ ਜਾਂਚ ਜਾਂ ਆਪਾਂ ਕਹਿ ਲਈਏ ਕਿ ਰਿਪੋਰਟਸ ਦੇ ਵਿੱਚ ਸਾਹਮਣੇ ਆਇਆ, ਤਾਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਪੈਸੇ ਨਾ ਦੇਣ ਦੇ ਉੱਤੇ ਜੋ ਹੈ ਸ਼ਖਸ ਨੇ ਦੁਕਾਨਦਾਰ ਦੇ ਉੱਤੇ, ਦੁਕਾਨ ਮਾਲਕ ਦੇ ਉੱਤੇ ਫਾਇਰਿੰਗ ਕੀਤੀ। ਤਾਂ ਇਸ ਤੋਂ ਬਾਅਦ ਦੱਸੇ ਕਿ ਇਹ ਪੂਰਾ ਜੋ ਹੈ ਉੱਥੇ ਪੂਰਾ ਇਲਾਕਾ ਦਹਿਲ ਉੱਠਦਾ ਹੈ। ਤੇ ਇਸ ਮਗਰੋਂ ਦੇਖ ਸਕਦੇ ਹੋ ਤਸਵੀਰਾਂ, ਇੱਕ ਵਿਅਕਤੀ ਜੋ ਹੈ ਜ਼ਖਮੀ ਹੋਇਆ ਹੈ ਤੇ ਇਹ ਉਸ ਤੇ ਗੋਲੀ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਦੱਸੇ ਕਿ ਉਸ ਨੂੰ ਮੌਕੇ ਤੇ ਹੀ ਹਸਪਤਾਲ ਪਹੁੰਚਾ ਦਿੱਤਾ ਜਾਂਦਾ ਹੈ। ਤਾਂ ਉਹ ਦੁਕਾਨ ਵੀ ਤੁਹਾਨੂੰ ਵਿਖਾ ਰਿਹਾ, ਕਰਿਆਨੇ ਦੀ ਇਹ ਦੁਕਾਨ ਤੇ ਫਾਇਰਿੰਗ ਹੋਈ ਤੇ ਜਿਸ ਤੋਂ ਬਾਅਦ ਪੂਰਾ ਇਲਾਕਾ ਜੋ ਹੈ ਦਹਿਲ ਉੱਠਦਾ ਹੈ। ਲੋਕੀ ਇਕੱਠੇ ਹੋ ਜਾਂਦੇ ਨੇ ਦੇਖਣ ਦੇ ਲਈ ਕਿ ਆਖਿਰਕਾਰ ਹੋਇਆ ਕੀ ਹੈ। ਤਾਂ ਜਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ, ਉਹ ਵੀ ਦੱਸੇ ਕਿ ਜੋ ਜਦੋਂ ਲੋਕਾਂ ਨੇ ਉਸ ਨੂੰ ਕਾਬੂ ਕਰ ਲਿਆ ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੂਚਨਾ ਦਿੱਤੀ ਜਾਂਦੀ ਹੈ, ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਪੁਲਿਸ ਦੇ ਵੱਲੋਂ ਦੱਸੇ ਕਿ ਉਸ ਸ਼ਖਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਤੇ ਹੁਣ ਪੁਲਿਸ ਦਾ ਕਹਿਣਾ ਕਿ ਜਾਂਚ ਪੜਤਾਲ ਜਿਹੜੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਕੀਤੀ ਜਾਵੇਗੀ। ਫਿਲਹਾਲ ਪੁਲਿਸ ਨੇ ਕਿਹਾ ਕਿ ਕੋਈ ਵੀ ਇਹ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਗੋਲੀ ਕਿਸ ਦੇ ਲੱਗੀ, ਕਿਸ ਨੇ ਚਲਾਈ, ਤਾਂ ਉਹ ਜਾਂਚ ਪੜਤਾਲ ਕਰਨਗੇ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਤਾਂ ਫਿਲਹਾਲ ਪੁਲਿਸ ਜਾਂਚ ਦੇ ਵਿੱਚ ਜੁਟ ਚੁੱਕੀ ਹੈ ਪੂਰੇ ਮਾਮਲੇ ਨੂੰ ਲੈ ਕੇ। ਉੱਥੇ ਹੀ ਦੱਸਦੇ ਕਿ ਜੋ ਕਰਿਆਨਾ ਦੁਕਾਨ ਦਾ ਮਾਲਕ ਹੈ, ਉਸਨੇ ਕਿਹਾ ਕਿ ਉਹਨਾਂ ਦੀ ਕਿਸੇ ਦੇ ਨਾਲ ਵੀ ਕੋਈ ਰੰਜਿਸ਼ ਨਹੀਂ ਹੈ, ਉਹ ਬੜੇ ਪਿਆਰ ਦੇ ਨਾਲ ਸਾਰਿਆਂ ਨੂੰ ਬੁਲਾਉਂਦੇ ਨੇ, ਲੇਕਿਨ ਹੁਣ ਇਹ ਜੋ ਵਾਰਦਾਤ ਹੋਈ ਹੈ ਉਹਨਾਂ ਨੂੰ ਵੀ ਇਸ ਬਾਰੇ ਨਹੀਂ ਕੁਝ ਪਤਾ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਰੇਆਮ ਜੋ ਹੈ ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਵੜ ਕੇ ਸ਼ਖਸ ਜੋ ਹੈ ਗੋਲੀਆਂ ਚਲਾ ਦਿੰਦਾ ਹੈ। ਤਾਂ ਹੁਣ ਉਸ ਤੋਂ ਇਹ ਹਥਿਆਰ ਕਿੱਥੋਂ ਕਿਵੇਂ ਆਇਆ, ਇਹ ਵੀ ਜਾਂਚ ਪੜਤਾਲ ਦਾ ਵਿਸ਼ਾ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਜੋ ਹਥਿਆਰ ਹੈ ਉਹ ਵੀ ਬਰਾਮਦ ਕਰ ਲਿਆ ਗਿਆ ਤੇ ਪੂਰੀ ਜਾਂਚ ਪੜਤਾਲ ਜਿਹੜੀ ਹੈ ਕੀਤੀ ਜਾਵੇਗੀ। ਸੋ ਤੁਹਾਨੂੰ ਤਸਵੀਰਾਂ ਜੋ ਹੈ ਮੌਕੇ ਦੀਆਂ ਵਿਖਾ ਦਿੰਨੇ ਆ ਕਿ ਪੂਰਾ ਕੀ ਮਾਹੌਲ ਕੀ ਬਣਿਆ ਜਦੋਂ ਦੁਕਾਨ ਤੇ ਫਾਇਰਿੰਗ ਹੋਈ, ਕਿਵੇਂ ਲੋਕ ਸਾਰੇ ਇਕੱਠੇ ਹੋ ਗਏ, ਕੀ ਕੁਝ ਬਿਆਨ ਜੋ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਦੱਸੇ ਕਿ ਦੁਕਾਨ ਮਾਲਕ ਤੇ ਉਹਨਾਂ ਦੇ ਬੇਟੇ ਦੇ ਵੱਲੋਂ ਦਿੱਤੇ ਗਏ ਨੇ। ਪੁਲਿਸ ਦਾ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਆਇਆ ਹੋਣਾ ਤੇ ਮਾਹੌਲ ਦੇ ਕੰਮ ਕੀ ਨਹੀਂ ਬੰਦਾ ਇੱਕ ਉੱਥੇ ਹੈ ਮਨਿੰਦਰ ਭਾਈ ਵੀ ਆ ਗਿਆ।
ਨਹੀਂ, ਗੋਲੀ ਲੰਘੀ ਆ ਅੱਗੋਂ, ਗੋਲੀ ਲੰਘੀ ਆ, ਪਰ ਪਤਾ ਨਹੀਂ ਵੱਜੇ ਕਿੱਥੇ ਆ, ਹੁਣ ਇਹ ਨਹੀਂ ਪਤਾ। ਮਤਲਬ ਬੜੀ ਦਲੇਰੀ ਕੀਤੀ ਮੁੰਡੇ ਨੇ ਤੇ ਨਹੀਂ ਕੋਈ ਕੋਈ ਕਰਦਾ ਮਤਲਬ ਇਹਨੇ ਨਾ ਉਹਨੂੰ ਸੁੱਟ ਦਿੱਤਾ, ਦੁਕਾਨ ਦੇ ਬਾਹਰ ਸੁੱਟ ਦਿੱਤਾ। ਉਹਦੇ ਦੌਰਾਨ ਉਹਨੇ ਤਿੰਨ ਫਾਇਰ ਕੀਤੇ ਨੇ, ਫੜਨ ਤੋਂ ਲੈ ਕੇ ਤੇ ਸੁੱਟਣ ਤੱਕ, ਜਿਹਦਾ ਵਿੱਚੋਂ ਇੱਕ ਫਾਇਰ ਮੇਰੇ ਬੇਟੇ ਦੀ ਸ਼ਰਟ ਨੂੰ ਵਾ, ਤੁਸੀਂ ਦੇਖ ਸਕਦੇ ਹੋ ਆਹ ਮੇਰੇ ਹੱਥ ਤੇ ਸੱਟ ਲੱਗੀ, ਉਹਨੇ ਕੋਈ ਵੈਪਨ ਖੋਹਦਿਆਂ ਹੋਇਆ।
ਸਰ, ਇੱਥੇ ਦੁਕਾਨ ਤੇ ਮੈਂ ਸਮਾਨ ਲਾ ਰਿਹਾ ਸੀ, ਬਾਹਰੋਂ ਇੱਕ ਆਇਆ ਬੰਦਾ, ਮੂੰਹ ਢੱਕਿਆ ਹੋਇਆ, ਬੈਗ ਉਹਨੇ ਪਾਇਆ ਸੀ। ਉਹਦੇ ਬੈਗ 'ਚ ਮੈਂ ਪਹਿਲਾਂ ਹੀ ਦੇਖ ਲਿਆ ਕਿ ਉਹਨੇ ਰਿਵੋਲਵਰ ਕੱਢ ਲਿਆ ਸੀ, ਬੰਦੂਕ ਕੱਢਣ ਡਿਆ ਸੀ। ਤੇ ਮੈਂ ਇੱਕ ਵਾਰ ਤਾਂ ਹੋ ਗਿਆ ਕਿ ਮਤਲਬ ਪਿੱਛੇ ਹਟ ਜਾਈਏ, ਪਰ ਮੈਂ ਨਹੀਂ, ਅੱਗੇ ਜਾਈਏ। ਉਹਨੂੰ ਮੈਂ ਪਿੱਛੋਂ ਦੀ ਪੁੱਛਿਆ, ਆਂਦੇ ਕਿੱਥੇ ਗਏ? ਮੈਂ ਕੰਮ ਦੱਸੋ। ਆਂਦੇ ਕੰਮ ਆ, ਕਿੱਥੇ ਗਏ? ਤੇ ਮੈਂ ਪਿੱਛੋਂ ਜਾ ਕੇ ਉਹਨੂੰ ਫੜਿਆ। ਜਦੋਂ ਉਹਨੂੰ ਮੈਂ ਫੜਿਆ ਤੇ ਉਹਨੇ ਦੋ ਤਿੰਨ ਫਾਇਰ ਕੱਢੇ, ਇੱਥੋਂ ਮੇਰੇ ਲਾਗੋਂ ਲੰਘੇ ਫ- ਫਾਇਰ ਦੋ, ਬਾਹਰ ਬਾਹਰ ਜਾ ਕੇ
ਸ਼ਰਟ ਦਿਖਾ।
ਆ ਸ਼ਰਟ ਦੇ ਨਾਲ ਲਾ ਕੇ ਲੰਘੇ।
ਲਾ ਲਾ ਕੇ ਲੰਘੇ ਜੇ।
ਉਹਨੂੰ ਮੈਂ ਬਾਹਰ ਜਾ ਕੇ ਸੁੱਟਿਆ, ਉਹ ਤੇ ਫਿਰ ਇੱਕ ਫਾਇਰ ਕੱਢਿਆ। ਉਹ ਤੋਂ ਬਾਅਦ ਉਹਨੂੰ ਫੜ ਲਿਆ ਗਿਆ।
ਕਿੱਥੇ ਆ ਉਹ ਬੰਦਾ?
ਉਹ ਲੈ ਗਏ ਸੀ ਐਸ ਬਾਰੇ।
ਕੋਈ ਵੈਪਨ ਵੀ ਫੜਿਆ ਗਿਆ?
ਵੈਪਨ ਫੜਿਆ ਗਿਆ।
ਕਿੰਨੇ ਕਿੰਨੇ ਲੋਕ ਆਏ ਸੀ?
ਇੱਕੋ ਹੀ ਆਇਆ ਸੀ।
ਇੱਕੋ ਬੰਦਾ ਤੇ ਕੋਈ ਜ਼ਖਮੀ ਕੌਣ ਹੋਇਆ?
ਹੂੰ। ਜ਼ਖਮੀ ਬਾਹਰ ਜਦੋਂ ਗੋਲੀ ਚੱਲੀ, ਸੁਣਿਆ ਵਾ ਕਿ ਬਾਹਰ ਕਿਸੇ ਦੇ ਲੱਗੀ ਹੈ, ਉਦੋਂ ਧਿਆਨ ਨਹੀਂ, ਸਾਡਾ ਧਿਆਨ ਉਹਨੂੰ ਫੜਨ ਵੱਲ ਸੀ।
ਅੱਛਾ, ਤੇ ਕਿਹਦੇ ਵੱਲੋਂ ਪੁੱਛਦੇ ਸੀ ਆ ਕੇ?
ਪਾਪਾ ਵੱਲੋਂ।
ਅੱਛਾ, ਇਹਨਾਂ ਵੱਲੋਂ ਪੁੱਛ।
ਹਾਂਜੀ, ਆਂਦੇ ਕਿੱਥੇ? ਮੈਂ
ਕਿੰਨੇ ਰਾਉਂਡ ਟੋਟਲ ਫਾਇਰ ਹੋਇਆ?
ਦੋ ਇੱਥੇ ਹੋਏ, ਇੱਕ ਬਾਹਰ ਹੋਏ।
ਤਿੰਨ ਰਾਉਂਡ।
ਹੂੰ। ਬਾਕੀ ਜਲਦਬਾਜ਼ੀ 'ਚ ਦੋ ਤਿੰਨ ਹੋਰ ਹੋ ਸਕਦੇ, ਗਿਣੇ ਨਹੀਂ ਮੈਂ।
ਅੱਛਾ ਬੇਟਾ, ਇਹ
ਚਾਹੇ ਕਿ ਪਿੱਛੇ ਹਟ ਜਾਂਦੇ ਆ, ਪਰ ਮੈਂ ਕਿਹਾ ਮਰਨਾ ਨਹੀਂ ਆ, ਝੁੱਕ ਕੇ ਵੀ ਮਰਨਾ ਤੇ ਸਿੱਧੇ ਹੋ ਕੇ ਵੀ ਮਰਨਾ, ਵੇਖੀ ਜਾਊਗੀ ਜੋ ਆਊਗਾ।
ਝਗੜਾ ਤੇ ਨਹੀਂ ਸੀ ਚੱਲਦਾ ਕਿਸੇ ਨਾਲ? ਝਗੜਾ ਤੇ ਨਹੀਂ ਚੱਲਦਾ? ਹਾਂਜੀ, ਕਾਹਦੀ ਦੁਕਾਨ ਤੁਹਾਡੀ ਹੈ? ਕਾਹਦੀ? Dry clean.
ਕੰਬਲ ਆ ਮੈਂ
ਤੁਹਾਡੇ ਕੀ ਲੱਗਦਾ ਜੀ ਤੁਹਾਡਾ?
ਕੀ ਦੱਸੋ ਮਹਾਰਾਜ, ਡਾਕਟਰ ਸਾਹਿਬ ਕਿੱਥੇ ਜਾਣਾ?
ਹਾਂਜੀ ਭਾਈ ਸਾਹਿਬ, ਕੀ ਹੋਇਆ ਤੁਹਾਡੇ ਲੜਕੇ?
ਅਜੇ ਤਾਂ ਮੈਨੂੰ ਤਾਂ ਕੋਈ ਪਤਾ ਨਹੀਂ ਸਰ ਜੀ।
ਅੱਛਾ।
ਹਾਂਜੀ, ਮੈਂ ਤਾਂ ਸੁੱਤਾ ਹੀ ਇੱਥੇ ਆ ਗਿਆ।
ਅੱਛਾ, ਕੀ ਨਾਂ ਤੁਹਾਡਾ?
ਮੇਰਾ ਨਾਮ ਇੰਦਰਪਾਲ ਜੀ, ਸਨ ਮੁੰਸ਼ੀ ਰਾਮ।
ਸਨ ਆਫ ਕੀ ਹੈ? ਅੱਛਾ, ਕੀ ਕੰਮ ਕਰਦਾ ਬੇਟਾ ਤੁਹਾਡਾ?
ਇਹ ਡਰਾਈਵਿੰਗ ਦੁਕਾਨ ਹੈ।
ਡਰਾਈ ਕਲੀਨ ਦੀ।
ਹਾਂਜੀ।
ਅੱਛਾ, ਕਿੰਨੀਆਂ ਗੋਲੀਆਂ ਚੱਲੀਆਂ ਭਾਜੀ?
ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ, ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ, ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ?
ਤੁਸੀਂ ਕਿੱਥੇ ਸੀ ਉਦੋਂ?
ਮੈਂ ਜਸਟ ਪਿੱਛੇ ਸੀਗਾ ਆ, ਮੈਂ ਸ- ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ?
ਅੱਛਾ, ਪਿੱਛੇ ਸੀ।
ਕਹਿੰਦਾ ਦੱਸੋ। ਤੇ ਨਹੀਂ, ਤੂੰ ਦੱਸ ਕਿੱਥੇ ਗਏ ਨੇ। ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮ ਦੇ ਦੱਸੋ, ਇੰਨੀ ਗੱਲ ਕਹਿ ਕੇ ਉਹਨੂੰ ਜੱਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ। ਉੱਥੇ ਅਸੀਂ ਲੰਮੇ ਪਾਤਾ ਇਹਨੂੰ। ਉੱਥੇ ਇਹਦੇ ਕੋਲ ਵੈਪਨ ਵੀ ਖੋਇਆ ਵਾ, ਵੈਪਨ ਵੀ ਸੀ ਹਿਸਾਬ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ ਔਰ ਸਾਡਾ ਡੀਵੀਆਰ ਵੀ ਲੈ ਗਏ ਆ।
ਤੁਹਾਡੇ ਹੱਥ ਤੇ ਸੱਟ ਕਿੱਦਾਂ ਲੱਗੀ?
ਮੇਰੇ ਹੱਥ ਤੇ ਸੱਟ ਉਹਦੇ ਕੋਲੋਂ ਵੈਪਨ ਖੋਹੰਦਿਆਂ ਲੱਗੀ ਆ, ਵੈਪਨ ਵੱਜਾ ਹੈ ਮੇਰੇ ਪੁੱਠਾ। ਇਹ ਬੱਚੇ ਦੀ ਦਲੇਰੀ ਨਾਲ ਵੇਖੋ ਜੀ, ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਦੀ। ਤੇ ਵੇਖੋ ਜੀ, ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ। ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ, ਆਓ ਜੀ, ਸਾਡੀ ਜ਼ਬਾਨ ਹੁੰਦੀ ਕਿ ਆਓ ਜੀ ਕਿੱਧਰ ਆਇਓ। ਕਦੀ ਵੀ ਕਿਸੇ ਨੂੰ ਤੂੰ ਨਹੀਂ ਤੈਂ ਨਹੀਂ।
ਜ਼ਖਮੀ ਕੌਣ ਹੋਇਆ? ਜ਼ਖਮੀ ਕੌਣ ਹੋਇਆ?
ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ, ਉਹਦਾ ਸਾਨੂੰ ਅਜੇ ਹੰਡਰਡ ਪਰਸੈਂਟ ਨੌਲੇਜ ਨਹੀਂ ਹੈ।
ਰਾਹਗੀਰ ਸੀ ਉਹ ਕੋਈ?
ਸ਼ਾਇਦ ਸ਼ਾਇਦ ਰਾਹਗੀਰ ਵੀ ਹੋ ਸਕਦਾ।
ਅਹ ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ, ਉਹਨਾਂ ਦੇ ਗੋਲੀ ਚੱਲੀ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ, ਉਹਨਾਂ ਦੇ ਬਿਆਨ ਹਾਸਲ ਕਰਨ ਡਏ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ, ਕਿਹੜਾ ਬੰਦਾ, ਮਤਲਬ ਕਿਹਨੇ ਗੋਲੀ ਚਲਾਈ ਆ। ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਅਹ, ਆਪਾਂ ਪਰਚਾ ਦਰਜ ਕਰਾਂਗੇ, ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਫੜਾਂਗੇ।
ਕਿੰਨੇ ਬੰਦੇ ਜ਼ਖਮੀ ਹੋਏ?
ਇੱਕ ਹੀ ਬੰਦਾ ਪਤਾ ਲੱਗਾ ਜੋ, ਉਹਨੂੰ ਨਹੀਂ ਮਿਲਿਆ ਆਪਾਂ, ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਉਹ। ਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਜੇ ਫੜਿਆ ਉਹ ਤੇ ਫੜਿਆ, ਮਤਲਬ ਜੇ ਕੋਈ ਪਾਰਟ ਆਊਗਾ ਤਾਂ ਤੁਹਾਨੂੰ ਸਾਂਝਾ ਕਰ ਲਾਂਗੇ ਆਪਾਂ।
ਇਹ ਦੁਕਾਨ ਦਾ ਮਾਲਕ
ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ, ਉਹਨੇ ਹਿੰਮਤ ਕੀਤੀ। ਹਾਂਜੀ, ਸੀਸੀਟੀਵੀ ਫੁਟੇਜ ਮੈਨੂੰ ਕੋਈ ਮਿਲੇ ਨਹੀਂ, ਪਰ ਉਹਦੇ ਬੇਟੇ ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਵੀ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਫੜ ਲਿਆ। ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜਾ ਵੀ ਦੋਸ਼ੀ ਉੱਪਰ।
ਸਰ, ਇੱਥੇ ਦੁਕਾਨ।